ਬੀਤੇ ਦਿਨੀ ਪੰਜਾਬ ਸਰਕਾਰ ਦੇ ਵੱਲੋਂ ਆਪਣਾ ਚੌਥਾ ਬਜਟ ਪੇਸ਼ ਕੀਤਾ ਗਿਆ, ਜਿਸ ਨੂੰ ਲੈ ਕੇ ਵੱਖ-ਵੱਖ ਜਥੇਬੰਦੀਆਂ ਦੇ ਭਾਰੀ ਨਿਰਾਸ਼ਾ ਪਾਈ ਜਾ ਰਹੀ ਹੈ। ਇਸੇ ਬਜਟ ਦੇ ਵਿੱਚ ਮੁਲਾਜ਼ਮਾਂ ਦੇ ਮਾਨ ਭੱਤੇ ਦੇ ਵਿੱਚ ਕੋਈ ਵਾਧਾ ਨਹੀਂ ਕੀਤਾ ਗਿਆ ਹੈ, ਜਿਸ ਤੋਂ ਨਾਰਾਜ਼ ਹੋ ਕੇ ਵੱਖ-ਵੱਖ ਜਥੇਬੰਦੀਆਂ ਦੇ ਵੱਲੋਂ ਡੀਸੀ ਦਫ਼ਤਰ ਫਤਿਹਗੜ੍ਹ ਸਾਹਿਬ ਦੇ ਬਾਹਰ ਪੰਜਾਬ ਸਰਕਾਰ ਦੇ ਵੱਲੋਂ ਪਾਸ ਬਜਟ ਦੀਆਂ ਕਾਪੀਆਂ ਫੂਕ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਠੇਕੇਦਾਰੀ ਸਿਸਟਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁਲਾਜ਼ਮ ਪੈਨਸ਼ਨ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਦਾ ਵਿੱਤ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁੱਖ ਮੰਤਰੀ ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜੁਮਲੇਬਾਜ਼ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੀਟਿੰਗਾਂ ਦੇ ਕੇ ਮੁੱਕਰਨ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮੈਂ ਅਵਤਾਰ ਸਿੰਘ ਚੀਮਾ, ਪ੍ਰਧਾਨ ਕਲਾਸ ਫੋਰ ਗਵਰਨਮੈਂਟ EMPLOYEE union ਅਤੇ ਸਰਪ੍ਰਸਤ ਪੰਜਾਬ ਸਬਆਰਡੀਨੇਟ ਸਰਵਿਸ ਫੈਡਰੇਸ਼ਨ, ਅੱਜ ਦੱਸਣਾ ਚਾਹਾਂਗਾ ਕਿ ਅੱਜ ਦਾ ਜਿਹੜਾ ਧਰਨਾ ਹੈ, ਇਹ ਸਾਡਾ ਪੰਜਾਬ ਸਰਕਾਰ ਨੇ ਬਜਟ ਦੇ ਵਿੱਚ ਕੁਝ ਵੀ ਮੁਲਾਜ਼ਮਾਂ ਵਾਸਤੇ ਜੋ ਪੈਨਸ਼ਨਰਾਂ ਵਾਸਤੇ ਨਹੀਂ ਰੱਖਿਆ, ਉਸ ਦੇ ਖਿਲਾਫ ਜਿਹੜੀਆਂ ਬਜਟ ਦੀਆਂ ਕਾਪੀਆਂ ਨੇ ਉਹ ਅੱਜ ਅਸੀਂ ਫੂਕਣ ਜਾ ਰਹੇ ਹਾਂ ਸਾਰੇ ਪੰਜਾਬ ਦੇ ਵਿੱਚ। ਉਹਦੇ ਵਿੱਚ ਚਾਹੇ ਕੱਚੇ ਮੁਲਾਜ਼ਮ ਪੱਕਾ ਕਰਨਾ ਹੋਵੇ, ਚਾਹੇ ਪੈਨਸ਼ਨ ਦੋ ਪੁਆਇੰਟ ਉਨਾਹਠ ਨਾਲ ਸੋਧਣੀ ਹੋਵੇ, ਚਾਹੇ ਪੁਰਾਣੀ ਪੈਨਸ਼ਨ ਸਕੀਮ ਜਿਹੜੀ ਹੈ ਲਾਗੂ ਕਰਨੀ ਹੋਵੇ, ਜਾਂ ਹੋਰ ਕੋਈ ਵੀ ਜਿਹੜਾ ਬਕਾਇਆ ਇਹਨਾਂ ਨੇ ਦਿੱਤਾ, ਉਹ ਬੜਾ ਰੋਲ ਝੋਲੇ 'ਚ ਪਾਤਾ, ਉਹ ਕੁਝ ਵੀ ਨਹੀਂ ਹੈਗਾ ਉਹਦੇ ਵਿੱਚ। ਕਿਸੇ ਬੰਦੇ ਨੂੰ ਅੱਜ ਤੱਕ ਕੁਝ ਨਹੀਂ ਮਿਲ ਰਿਹਾ, ਖਾਸ ਕਰਕੇ ਮੁਲਾਜ਼ਮਾਂ ਨੂੰ ਜਿਹੜੇ ਅੱਜ ਔਨ ਜੌਬ ਨੇ। ਸੋ ਇਸ ਕਰਕੇ ਪੰਜਾਬ ਸਰਕਾਰ ਦੇ ਖਿਲਾਫ ਅਸੀਂ ਲਗਾਤਾਰ ਜਿਵੇਂ ਪਹਿਲਾਂ ਸੰਘਰਸ਼ ਕਰਦੇ ਆ ਰਹੇ ਹਾਂ, ਅੱਜ ਵੀ ਬਜਟ ਦੀਆਂ ਕਾਪੀਆਂ ਫੂਕ ਕੇ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਕਿ ਅੱਜ ਤੋਂ ਬਾਅਦ ਫਿਰ ਵੀ ਜੇ ਸਾਡੀਆਂ ਮੰਗਾਂ ਵੱਲ ਧਿਆਨ ਨਾ ਦਿੱਤਾ ਜਾਂ ਕੋਈ ਪ੍ਰੋਵੀਜ਼ਨ ਨਾ ਕੀਤੀ ਗਈ, ਤਾਂ ਅਸੀਂ ਅੱਗੇ ਵੀ ਇਹ ਸੰਘਰਸ਼ ਜਿਹੜਾ ਉਹ ਜਾਰੀ ਰੱਖਾਂਗੇ।
ਪ੍ਰਧਾਨ ਗਵਰਨਮੈਂਟ ਪੈਨਸ਼ਨ ਐਸੋਸੀਏਸ਼ਨ ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਸਾਡਾ ਅੱਜ ਦਾ ਧਰਨਾ ਜਿਹੜਾ ਹੈਗਾ ਹੈ, ਅਸੀਂ ਦੋ ਦਿਨ ਮੋਹਾਲੀ ਦੇ ਵਿੱਚ ਮੁਲਾਜ਼ਮਾਂ ਪੈਨਸ਼ਨਰਾਂ ਨੇ ਵੱਡੀਆਂ ਰੈਲੀਆਂ ਕਰਕੇ ਸਰਕਾਰ ਨੂੰ ਚੇਤਾਵਨੀ ਦਿੱਤੀ ਸੀ ਵੀ ਜੋ ਬਜਟ ਤੁਸੀਂ ਇਹ ਪੇਸ਼ ਕਰਨਾ ਛੱਬੀ ਨੂੰ, ਇਹਦੇ ਵਿੱਚ ਜਿਹੜੀਆਂ ਸਾਡੀਆਂ ਮੰਗਾਂ ਨੇ ਉਹਦੇ ਲਈ ਜਿਹੜਾ ਹੈਗਾ ਨਿਪਟਾਰਾ ਕੀਤਾ ਜਾਵੇ। ਪਰ ਸਰਕਾਰ ਇੰਨੀ ਢੀਠ ਨਿਕਲੀ ਵੀ ਸਾਡੇ ਵਾਸਤੇ ਇੱਕ ਵੀ ਪੈਸਾ ਨਾ ਮੁਲਾਜ਼ਮਾਂ ਵਾਸਤੇ ਨਾ ਪੈਨਸ਼ਨਾਂ ਵਾਸਤੇ ਨਹੀਂ ਰੱਖਿਆ। ਤੋ ਇਸ ਦੇ ਰੋਸ ਵਿੱਚ ਅਸੀਂ ਉਸ ਦਿਨ ਐਲਾਨ ਕੀਤਾ ਸੀ, ਜੇ ਸਰਕਾਰ ਨੇ ਸਾਡੇ ਵਾਸਤੇ ਕੁਛ ਨਾ ਰੱਖਿਆ ਤਾਂ ਅਸੀਂ ਬਜਟ ਜਿਹੜਾ ਹੈਗਾ ਉਹਦੀਆਂ ਕਾਪੀਆਂ ਫੂਕਾਂਗੇ। ਅੱਜ ਅਸੀਂ ਉਸ ਐਕਸ਼ਨ ਦੇ ਲਈ ਇੱਥੇ ਇਕੱਠੇ ਹੋਏ ਹਾਂ, ਮੁਲਾਜ਼ਮ ਤੇ ਪੈਨਸ਼ਨਰ, ਵੀ ਤਾਂ ਕਿ ਸਰਕਾਰ ਨੂੰ ਚੇਤਾਵਨੀ ਦੇ ਸਕੀਏ ਵੀ ਇਹ ਬਜਟ ਜਿਹੜਾ ਹੈ ਫੂਕਣ ਯੋਗ ਸੀ, ਉਹ ਅਸੀਂ ਫੂਕਤਾ। ਆਉਣ ਵਾਲੇ ਸਮੇਂ ਵਿੱਚ ਜੇ ਸਾਡੇ ਲਈ ਕੁਛ ਹੋਰ ਨਾ ਕੀਤਾ, ਮੁਲਾਜ਼ਮਾਂ ਪੈਨਸ਼ਨਾਂ ਲਈ ਨਾ ਕੀਤਾ, ਤਾਂ ਅਸੀਂ ਤੁਹਾਡਾ ਪਿੰਡਾਂ ਸ਼ਹਿਰਾਂ ਦੇ ਵਿੱਚ ਵੜਨਾ ਬੰਦ ਕਰ ਦਾਂਗੇ। ਧੰਨਵਾਦ।
Aone punjabi tv ਦੇ ਲਈ ਫਤਿਹਗੜ੍ਹ ਸਾਹਿਬ ਤੋਂ ਸਾਹਿਬ ਮਣਕਨ ਦੀ ਰਿਪੋਰਟ।